ਸਤਿ ਸ਼੍ਰੀ ਅਕਾਲ, PB ਬੱਤੀ nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਵੇਲੇ ਦੀ ਇੱਕ ਤਾਜ਼ਾ ਅਪਡੇਟ nawanshahr ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ nawanshahr ਤੋਂ ਜਿਹੜਾ ਬੀਰੋਵਾਲ ਰਸਤਾ, ਬੀਰੋਵਾਲ ਤੋਂ ਫਿਰ ਉਸ ਤੋਂ ਬਾਅਦ ਜਿਹੜਾ ਰਾਹੋਂ ਨੂੰ ਰੋਡ ਜਾਂਦਾ ਹੈ, ਉੱਥੇ ਟੀ ਪੁਆਇੰਟ ਤੇ ਥੋੜਾ ਅੱਗੇ ਜਾ ਕੇ ਜਦੋਂ ਬੀਰੋਵਾਲ ਤੋਂ ਰਾਹੋਂ ਵੱਲ ਨੂੰ ਜਾਂਦੇ ਆ ਤਾਂ ਟੀ ਪੁਆਇੰਟ ਤੋਂ ਥੋੜਾ ਅੱਗੇ ਜਾ ਕੇ ਇੱਕ ਠੇਕਾ ਹੈ। ਠੇਕੇ ਤੇ ਹੱਥ ਦੇ ਵਿਚਕਾਰ ਇੱਕ ਕੰਧ ਜਿਹੜੀ ਹੈ, ਉਸ ਦੇ ਕੋਲ ਇੱਕ blast ਹੋਇਆ। ਧਮਾਕੇਦਾਰ ਸਮੱਗਰੀ ਜਿਹੜੀ ਉਹ ਵੀ ਉੱਥੇ ਨਜ਼ਰ ਆਈ ਹੈ। ਇਹ blast ਕਿਸ ਚੀਜ਼ ਨਾਲ ਕੀਤਾ ਗਿਆ, blast ਕਿਸ ਨੇ ਕੀਤਾ ਗਿਆ, ਹਾਲੇ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ, ਲੇਕਿਨ ਥੋੜੇ ਸਮੇਂ ਵਿੱਚ ਇਹ ਦੂਜਾ ਧਮਾਕਾ ਹੈ। ਹਾਲਾਂਕਿ ਪੰਦਰਾਂ ਅਗਸਤ ਤੋਂ ਪਹਿਲਾਂ, ਤਕਰੀਬਨ ਇੱਕ ਮਹੀਨਾ ਪਹਿਲਾਂ ਇਸੇ ਤਰੀਕੇ nawanshahr ਬੱਸ ਅੱਡੇ ਦੇ ਨਜ਼ਦੀਕ ਠੇਕੇ ਦੇ ਉੱਤੇ ਇੱਕ blast ਹੁੰਦਾ। ਉਦੋਂ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਸਾਰੇ ਸਵਾਲ ਪੁੱਛੇ ਗਏ ਸੀਗੇ, ਲੇਕਿਨ ਪਹਿਲਾਂ ਇੱਕ ਦੋ ਦਿਨ ਜਿਹੜੀ ਗੱਲਬਾਤ ਕਲੀਅਰ ਨਹੀਂ ਹੋਈ। ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਜਦੋਂ ਗੱਲ ਸਾਹਮਣੇ ਆਈ, ਕਿਉਂਕਿ ਇੱਕ ਐਨਕਾਊਂਟਰ ਵੀ ਕੀਤਾ ਜਾਂਦਾ ਹੈ ਜਦੋਂ ਧਮਾਕਾ ਹੁੰਦਾ, ਉਸ ਤੋਂ ਬਾਅਦ ਐਨਕਾਊਂਟਰ ਵੀ ਕੀਤਾ ਜਾਂਦਾ, ਬਹੁਤ ਸਾਰੀਆਂ ਪੋਸਟਾਂ ਵੀ ਸਾਹਮਣੇ ਆਉਂਦੀਆਂ, ਜ਼ਿੰਮੇਵਾਰੀ ਵੀ ਲਈ ਜਾਂਦੀ ਹੈ। ਤੇ ਉਸ ਤੋਂ ਬਾਅਦ ਬਹਿਰਾਮ ਦੇ ਨਜ਼ਦੀਕ ਜਾ ਕੇ ਇੱਕ ਐਨਕਾਊਂਟਰ ਵੀ ਕੀਤਾ ਜਾਂਦਾ, ਉਹ ਵੀ ਖਬਰਾਂ ਚੱਲੀਆਂ ਸੀਗੀਆਂ ਔਰ ਇਹ ਗੱਲ ਸਾਹਮਣੇ ਆਈ ਸੀਗੀ ਕਿ ਇਹ ਗ੍ਰਨੇਡ ਹਮਲਾ ਸੀ ਔਰ ਪੈਨਿਕ ਕ੍ਰੀਏਟ ਕੀਤਾ ਜਾਂਦਾ, ਇੱਕ ਡਰ ਦਾ ਮਾਹੌਲ ਬਣਾਇਆ ਜਾਂਦਾ, ਲੋਕਾਂ ਅੰਦਰ ਇੱਕ ਡਰ ਦਾ ਮਾਹੌਲ ਬਣਦਾ, ਸਹਿਮ ਦਾ ਮਾਹੌਲ ਬਣਦਾ। ਹੁਣ ਵੀ ਬੀਰੋਵਾਲ ਤੋਂ ਥੋੜਾ ਅੱਗੇ ਜਾ ਕੇ ਜਾਡਲਾ ਰੋਡ ਤੇ ਇਹ ਜਿਹੜਾ ਠੇਕਾ ਹੈ, ਠੇਕੇ ਤੇ ਅਹਾਤੇ ਵਿਚਕਾਰ ਜਿਹੜੀ ਕੰਧ ਹੈ, ਉੱਥੇ ਬਹੁਤ ਸਾਰੇ ਨਿਸ਼ਾਨ ਨਜ਼ਰ ਆ ਰਹੇ ਆ। ਜਦੋਂ ਇਹ ਧਮਾਕਾ ਹੁੰਦਾ, ਅਫੜਾ ਦਫੜੀ ਮੱਚ ਜਾਂਦੀ ਹੈ। ਦਸ ਫੁੱਟ ਦੇ ਕਰੀਬ ਧਮਾਕੇ ਤੋਂ ਜਿਹੜਾ ਸ਼ੀਸ਼ਾ ਸੀ, ਉਹ ਸ਼ੀਸ਼ਾ ਟੁੱਟ ਜਾਂਦਾ। ਲੋਕ ਕਹਿੰਦੇ ਕਿ ਹਨੇਰਾ ਬਹੁਤ ਇਸ ਸਮ ਉਸ ਸਮੇਂ ਜਦੋਂ ਧਮਾਕਾ ਹੋਇਆ, ਉਸ ਸਮੇਂ ਹਨੇਰਾ ਸੀ ਆਸ-ਪਾਸ, ਲੇਕਿਨ ਇੱਕ ਲਾਈਟ ਜਿਹੀ ਚਮਕਦੀ ਹੈ ਜਦੋਂ ਧਮਾਕਾ ਹੁੰਦਾ। ਔਰ ਗਨੀਮਤ ਇਹ ਰਹਿੰਦੀ ਹੈ ਕਿ ਧਮਾਕੇ ਵਿੱਚ ਕਿਸ ਦਾ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਅਸੀਂ ਸਮਝਦੇ ਹਾਂ ਕਿ ਇੰਡੀਆ ਵਿੱਚ, ਪੰਜਾਬ ਵਿੱਚ ਸ਼ਾਮ ਤੋਂ ਬਾਅਦ ਠੇਕਿਆਂ ਤੇ ਚਹਿਲ ਪਹਿਲ ਰਹਿੰਦੀ ਹੈ, ਲੇਕਿਨ ਜਿਹੜਾ ਇਹ blast ਹੋਇਆ, ਧਮਾਕਾ ਹੋਇਆ, ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਦਸ ਫੁੱਟ ਦੇ ਕਰੀਬ ਜਿੱਥੇ ਧਮਾਕਾ ਹੋਇਆ, ਕਿਉਂਕਿ ਆਵਾਜ਼ ਇੰਨੀ ਜ਼ਿਆਦਾ ਸੀ, ਇੰਨਾ ਜ਼ਬਰਦਸਤ ਧਮਾਕਾ ਸੀਗਾ ਕਿ ਸ਼ੀਸ਼ਾ ਟੁੱਕ ਜਿਹੜਾ ਟੁੱਟ ਜਾਂਦਾ ਹੈ ਠੇਕੇ ਦਾ ਔਰ ਜਾਨੀ ਨੁਕਸਾਨ ਨਹੀਂ ਹੋਇਆ। ਦੱਸਿਆ ਜਾ ਰਿਹਾ ਕਿ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ ਜਾਂਦਾ, ਪੁਲਿਸ ਪਹੁੰਚਦੀ ਹੈ ਔਰ ਹੁਣ ਇਹ ਗੱਲ ਪੁਲਿਸ ਦੇ ਧਿਆਨ ਵਿੱਚ ਹੈ, ਪੁਲਿਸ ਤਫਤੀਸ਼ ਵਿੱਚ ਜੁੜੀ ਹੋਈ ਹੈ। ਟੈਕਨੀਕਲ ਐਕਸਪਰਟਸ ਜਿਹੜੇ ਨੇ ਉਹੀ ਦੱਸ ਸਕਣਗੇ ਕਿ ਸਮੱਗਰੀ ਕੀ ਸੀ, ਜਿਹੜੀ ਇਹ ਧਮਾਕੇਦਾਰ ਸਮੱਗਰੀ ਸੀ, ਜਿਹੜੀ blast ਸਮੱਗਰੀ ਸੀ, ਇਹ ਕਿਹੜੀ ਸਮੱਗਰੀ ਸੀ। ਲੇਕਿਨ ਲੋਕ ਇਸ ਗੱਲ ਨੂੰ ਆਪਣੀ ਸੁਰੱਖਿਆ ਨੂੰ ਲੈ ਕੇ ਜੋੜ ਰਹੇ ਆ। ਸਵਾਲ ਇਹੀ ਨੇ ਕਿ ਕੀ ਇਹ ਚੇਤਾਵਨੀ ਹੈ ਕਿ ਨਵੇਂ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਇਹ ਵੀ ਗ੍ਰਨੇਡ ਹਮਲਾ ਹੈ? ਲੋਕਾਂ ਦੇ ਸਵਾਲ ਨੇ ਜਿਨ੍ਹਾਂ ਤੱਕ ਗੱਲ ਪਹੁੰਚ ਰਹੀ ਹੈ, ਕਿਉਂਕਿ ਪੰਦਰਾਂ ਅਗਸਤ ਤੋਂ ਪਹਿਲਾਂ ਇਸੇ ਤਰੀਕੇ ਇੱਕ blast ਹੁੰਦਾ ਹੈ, ਫਿਰ ਜਿਹੜੀਆਂ ਪੋਸਟਾਂ ਵਾਇਰਲ ਹੁੰਦੀਆਂ, ਜ਼ਿੰਮੇਵਾਰੀ ਲਈ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਵੱਲੋਂ ਐਨਕਾਊਂਟਰ ਵੀ ਕੀਤਾ ਜਾਂਦਾ ਬਹਿਰਾਮ ਦੇ ਨਜ਼ਦੀਕ। ਅਸੀਂ ਉਹ ਤਸਵੀਰਾਂ ਵੀ ਦਿਖਾਈਆਂ ਸੀ। ਲੇਕਿਨ ਹੁਣ ਫਿਰ ਇੱਕ ਵਾਰ ਫਿਰ ਤੋਂ ਠੇਕੇ ਦੇ ਉੱਤੇ ਹੀ ਜਿਹੜਾ ਧਮਾਕਾ ਹੁੰਦਾ, ਧਮਾਕੇਦਾਰ ਸਮੱਗਰੀ ਜਿਹੜੀ ਉਹ ਵੀ ਉੱਥੇ ਜਿਹੜੇ ਮੌਕੇ ਤੇ ਮੌਜੂਦ ਲੋਕ ਸੀ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਨਜ਼ਰ ਆਉਂਦੀ ਹੈ। ਪੁਲਿਸ ਤੁਰੰਤ ਪਹੁੰਚਦੀ ਹੈ ਔਰ ਹੁਣ ਫੋਰੈਂਸਿਕ ਟੀਮ, ਐਕਸਪਰਟ ਟੀਮਸ ਜਿਹੜੀਆਂ ਆ ਉਹ ਆਪਣਾ ਕੰਮ ਕਰ ਰਹੀਆਂ। ਪਰ ਸਵਾਲ ਫਿਰ ਤੋਂ ਇਹੀ ਸਵਾਲ ਲੋਕਾਂ ਦੀ ਸੁਰੱਖਿਆ ਨਾਲ ਜੁੜਿਆ ਹੋਇਆ ਕਿ ਕੀ ਇਹ ਕਿਸੇ ਤਰ੍ਹਾਂ ਦੀ ਚੇਤਾਵਨੀ ਹੈ ਕਿ ਨਵੇਂ ਸ਼ਹਿਰ ਦਾ ਮਾਹੌਲ ਟੈਂਸ ਕਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਅੰਦਰ ਸਹਿਮ, ਅਫੜਾ ਦਫੜੀ ਮੱਚਦੀ ਹੈ ਜਦੋਂ ਇਸ ਤਰੀਕੇ ਧਮਾਕਾ ਹੁੰਦਾ, ਕਿਉਂਕਿ ਪਿਛਲੀ ਵਾਰ ਮਹੀਨਾ ਪਹਿਲਾਂ ਜਿਹੜਾ ਧਮਾਕਾ ਹੋਇਆ ਸੀਗਾ ਉਹ ਬਾਅਦ ਵਿੱਚ ਜਦੋਂ ਪਤਾ ਲੱਗਦਾ ਤਾਂ ਇਹ ਕਿਹਾ ਜਾਂਦਾ ਕਿ ਗ੍ਰਨੇਡ ਹਮਲਾ। ਹਾਲਾਂਕਿ ਪੋਸਟਾਂ ਵਾਇਰਲ ਹੁੰਦੀਆਂ ਜਦੋਂ ਜਿਹੜਾ ਇਹ ਧਮਾਕਾ ਹੁੰਦਾ ਉਸ ਵੇਲੇ ਨਾ ਨੁੱਕਰ ਕੀਤੀ ਜਾਂਦੀ, ਨਹੀਂ ਜੀ ਇਹ ਧਮਾਕਾ ਗ੍ਰਨੇਡ ਹਮਲਾ ਨਹੀਂ ਹੈ, ਇਹ ਗੱਲ ਇਹੋ ਜਿਹੀ ਨਹੀਂ ਹੈ, ਟੈਂਸ ਕ੍ਰੀਏਟ ਨਾ ਕੀਤਾ ਜਾਵੇ, ਪੈਨਿਕ ਕ੍ਰੀਏਟ ਨਾ ਕੀਤਾ ਜਾਵੇ। ਲੇਕਿਨ ਉਸ ਤੋਂ ਬਾਅਦ ਇਸ ਗੱਲ ਨੂੰ ਮੰਨ ਲਿਆ ਜਾਂਦਾ ਕਿ ਗ੍ਰਨੇਡ ਹਮਲਾ, ਜਿਹੜੀਆਂ ਪੋਸਟਾਂ ਸ਼ੇਅਰ ਹੁੰਦੀਆਂ ਉਹਨਾਂ ਨੂੰ ਸੱਚ ਮੰਨ ਲਿਆ ਜਾਂਦਾ। ਪਰ ਹੁਣ ਸਵਾਲ ਫਿਰ ਤੋਂ ਇਹੀ ਹੈ ਕਿ ਜਿਹੜਾ ਇਹ ਧਮਾਕਾ ਬੀਰੋਵਾਲ ਜਾਡਲਾ ਰੋਡ ਤੇ ਹੋਇਆ, ਬੀਰੋਵਾਲ ਤੋਂ ਜਾਡਲਾ ਰੋਡ ਟੀ ਪੁਆਇੰਟ ਤੇ ਹੋਇਆ, ਇਹ ਧਮਾਕਾ ਹੋਇਆ ਕਿਉਂ ਹੈ? ਕੀ ਕੋਈ ਨਿੱਜੀ ਰੰਜਿਸ਼ ਸੀ? ਪਰ ਨਿੱਜੀ ਰੰਜਿਸ਼ ਜੇ ਕੋਈ ਠੇਕੇ ਤੋਂ ਸ਼ਰਾਬ ਲੈਣਾ ਹੈ ਉਹਦੇ ਨਾਲ ਕਿਹਦੀ ਹੋ ਸਕਦੀ ਹੈ, ਜਾਂ ਠੇਕੇ ਤੇ ਬੈਠਾ ਕਰਿੰਦਾ ਉਹਦੇ ਨਾਲ ਕਿਹਦੀ ਹੋ ਸਕਦੀ ਹੈ ਜਿਹੜਾ ਉੱਥੇ ਧਮਾਕਾ ਕਰਾ ਦੇਵੇ? ਸੋ ਇਹ ਚੇਤਾਵਨੀ ਇੱਕ ਤਰ੍ਹਾਂ ਦੀ ਹੈ ਨਵੇਂ ਸ਼ਹਿਰ ਦੇ ਮਾਹੌਲ ਨੂੰ ਲੈ ਕੇ। ਲੋਕ ਆਪਣੀ ਸੁਰੱਖਿਆ ਨੂੰ ਲੈ ਕੇ ਸਵਾਲ ਕਰਦੇ ਆ ਪ੍ਰਸ਼ਾਸਨ ਨੂੰ ਕਿ ਸਾਡੀ ਸੁਰੱਖਿਆ ਯਕੀਨੀ ਹੋਣੀ ਚਾਹੀਦੀ, ਕਿਉਂਕਿ ਜੇ ਇਸ ਤਰੀਕੇ ਠੇਕਿਆਂ ਦੇ ਉੱਤੇ ਹਮਲੇ ਕੀਤੇ ਜਾਂਦੇ ਆ ਤਾਂ ਕੱਲ੍ਹ ਨੂੰ ਲੋਕਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਸਕਦਾ। ਇਹ ਮਨ 'ਚ ਸਵਾਲ ਉੱਠਦੇ ਆ। ਹਾਲਾਂਕਿ ਸਾਨੂੰ ਪੁਲਿਸ ਤੇ ਪੂਰਨ ਭਰੋਸਾ ਹੈ, ਕਿਉਂਕਿ ਪੁਲਿਸ ਨੇ ਪਹਿਲਾਂ ਵੀ ਜਿਹੜੇ ਦੋਸ਼ੀ ਆ ਉਹ ਬਹੁਤ ਜਲਦੀ ਗ੍ਰਿਫਤਾਰ ਕੀਤੇ ਸੀ, ਇੱਕ ਐਨਕਾਊਂਟਰ ਵੀ ਹੋਇਆ ਸੀਗਾ। ਹੁਣ ਵੀ ਉਮੀਦ ਹੈ ਕਿ ਪੁਲਿਸ ਜਲਦੀ ਹੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਹਿਰਾਸਤ ਵਿੱਚ ਲਵੇਗੀ। ਸ਼ੇਰ ਅਹਿਮਦ ਜੀ, ਜਿਹੜਾ ਜਿਹੜੀ ਖਬਰ ਹੈ ਉਹਦੇ ਵੱਲ ਧਿਆਨ ਦਿਓ, ਤੁਸੀਂ ਮੇਰੀ ਜੈਕਟ ਵੱਲ ਧਿਆਨ ਨਾ ਦਿਓ, ਕਿਉਂਕਿ ਮੈਂ ਇਸ ਸਮੇਂ ਪੰਜਾਬ ਵਿੱਚ ਨਹੀਂ ਆ, ਮੈਂ ਇਹੋ ਜਿਹੀ ਕੰਟਰੀ ਹੈ ਜਿੱਥੇ ਠੰਡ ਹੈ। ਤਾਂ ਸਵਾਲ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਹੈ। ਸਵਾਲ ਇਹ ਹੈ ਕਿ ਜੇ ਇਸ ਤਰੀਕੇ ਗ੍ਰਨੇਡ ਹਮਲੇ ਹੁੰਦੇ ਆ ਤਾਂ ਆਪਣਾ ਐਡਮਿਨਿਸਟ੍ਰੇਸ਼ਨ, ਆਪਣਾ ਪ੍ਰਸ਼ਾਸਨ, ਉਹਨਾਂ ਦੇ ਪ੍ਰਬੰਧ ਕਿਹੋ ਜਿਹੇ ਆ? ਕਿਉਂਕਿ ਜਿਸ ਤਰੀਕੇ ਹਿਆ ਖੁੱਲਦਾ, ਸਵਾਲ ਇਹ ਆ ਕਿ ਜਿਨ੍ਹਾਂ ਨੇ ਪਹਿਲਾਂ ਹਮਲਾ ਕੀਤਾ ਜੇ ਉਹਨਾਂ ਨੂੰ ਫੜ ਲਿਆ ਗਿਆ ਤਾਂ ਇਹਦਾ ਮਤਲਬ ਪੁਲਿਸ ਸਕਸ਼ਮ ਹੈ, ਪੁਲਿਸ ਕੇਪੇਬਲ ਹੈ, ਨਵੇਂ ਨਵੇਂ ਜਿਨ੍ਹਾਂ ਨੇ ਧਮਾਕਾ ਕੀਤਾ ਉਹਨਾਂ ਨੂੰ ਫੜ ਲਵੇਗੀ। ਲੇਕਿਨ ਸਵਾਲ ਇਹ ਆ ਕਿ ਜਿਨ੍ਹਾਂ ਲੋਕਾਂ ਨੇ ਹਮਲਾ ਕਰਵਾਇਆ ਜਿਹੜੇ ਪਿੱਛੇ ਨੇ ਉਹ ਕਿੰਨੇ ਤਤਪਰ ਨੇ, ਉਹ ਕਿੰਨੇ ਤੀਬਰ ਨੇ nawanshahr ਏਰੀਏ ਵਿੱਚ ਮਾਹੌਲ ਨੂੰ ਆਪਣੇ ਕੰਟਰੋਲ ਕਰਨ ਵਿੱਚ। ਸੋ ਇੱਕ ਪਾਸੇ ਤਾਂ ਪੁਲਿਸ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ, ਲੋਕਾਂ ਦਾ ਧਿਆਨ ਜਿਹੜਾ ਆ ਬੁਰਜ ਟਹਿਲ ਦਾ ਸਵਾਲ ਆ, ਤੇ ਦੂਜੇ ਪਾਸੇ ਹੁਣ ਜਿਹੜਾ ਇਹ ਧਮਾਕਾ ਹੁੰਦਾ ਇਹ ਧਿਆਨ ਮੰਗਦਾ, ਧਿਆਨ ਖਿੱਚਦਾ ਔਰ ਇੱਕ ਤਰ੍ਹਾਂ ਦੀ ਇਹ ਚੇਤਾਵਨੀ ਨਜ਼ਰ ਆਉਂਦੀ ਹੈ। ਤੇ ਲੋਕ ਸਵਾਲ ਕਰਦੇ ਆ, ਕਿਉਂਕਿ ਜਿੱਥੇ ਧਮਾਕਾ ਹੋਇਆ ਲੋਕਾਂ ਦੇ ਕਹਿਣਾ, ਜਦੋਂ ਸਾਡੀ ਟੀਮ ਨੇ ਗੱਲਬਾਤ ਕੀਤੀ ਕਿ ਅਫੜਾ ਦਫੜੀ ਮੱਚ ਗਈ, ਆਵਾਜ਼ ਬਹੁਤ ਜ਼ਬਰਦਸਤ ਸੀ, ਆਵਾਜ਼ ਬਹੁਤ ਜ਼ੋਰ ਦੀ ਸੀਗੀ, ਬੰਦੇ ਘਬਰਾ ਜਾਂਦੇ ਆ, ਬੰਦੇ ਸਮਝ ਨਹੀਂ ਸਕਦੇ, ਪੰਜ ਸੱਤ ਮਿੰਟ ਪਤਾ ਹੀ ਨਹੀਂ ਲੱਗਦਾ ਕਿ ਹੋਇਆ ਕੀ। ਲੇਕਿਨ ਗਨੀਮਤ ਇਹੀ ਹੈ ਕਿ ਮੌਕੇ ਤੇ ਉੱਥੇ ਕੋਈ ਮੌਜੂਦ ਨਹੀਂ ਸੀ, ਕਿਸੇ ਦੇ ਉੱਤੇ ਜਿਹੜੀ ਆ ਧਮਾਕੇਦਾਰ ਸਮੱਗਰੀ ਨਹੀਂ ਡਿੱਗੀ, ਨਹੀਂ ਤਾਂ ਕੋਈ ਭਾਣਾ ਹੋਰ ਵਾਪਰ ਜਾਣਾ ਸੀ। ਤਾਂ ਪਿੱਛੇ ਕੌਣ ਆ, ਉਹਨਾਂ ਦਾ ਨਾਮ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ ਤਾਂ ਜੋ ਸ਼ਹਿਰ ਦਾ ਮਾਹੌਲ, ਇਲਾਕੇ ਦਾ ਮਾਹੌਲ ਜਿਹੜਾ ਆ ਉਹ ਸਹੀ ਰਵੇ ਔਰ ਮਾਹੌਲ ਵਿਗੜੇ ਨਾ, ਕਿਉਂਕਿ ਸ਼ਹਿਰ ਤਾਂ ਸਾਡਾ ਪਹਿਲਾਂ ਹੀ ਬੜਾ ਬਿਮਾਰ ਹੈ। ਸ਼ਹਿਰ ਤੰਦਰੁਸਤ ਰਵੇ, ਇਸ ਲਈ ਪ੍ਰਸ਼ਾਸਨ ਨੂੰ ਇਸ ਚੀਜ਼ ਨੂੰ ਲੈ ਕੇ ਹੋਰ ਜਿਹੜਾ ਹਮਲਾ ਮਾਰਨਾ ਚਾਹੀਦਾ। ਬਲਵਿੰਦਰ ਜਾਂਗੜਾ ਕਹਿ ਰਹੇ ਨੇ ਆਪਣੇ ਏਰੀਆ ਵਿੱਚ ਮਾਹੌਲ ਕੁਝ ਜ਼ਿਆਦਾ ਹੀ ਖਰਾਬ ਹੋ ਰਿਹਾ ਔਰ ਦੇਖੋ ਇੱਥੇ ਤਾਂ ਪਿਛਲੇ ਦਿਨ ਗੈਂਗ ਵਾਰਾਂ ਵੀ ਸ਼ੁਰੂ ਹੋ ਗਈਆਂ, ਤਾਂ ਆਪਣੇ ਏਰੀਏ ਦਾ ਮਾਹੌਲ ਸੁਰੱਖਿਅਤ ਰੱਖਿਆ ਜਾਵੇ, ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਇਸ ਲਈ ਪ੍ਰਸ਼ਾਸਨ ਨੂੰ ਸਖਤ ਕਦਮ ਲੈਣੇ ਚਾਹੀਦੇ ਆ। ਔਰ ਮੈਂ ਮੰਨਦਾ ਇਹ ਗੱਲ ਨੂੰ ਕਿ ਪ੍ਰਸ਼ਾਸਨ ਦਾ ਧਿਆਨ ਜਿਹੜਾ ਬੁਰਜ ਟਹਿਲ ਦਾ ਸੰਬੰਧ ਤੇ, ਪਰ ਲੋਕਾਂ ਦੀ ਸੁਰੱਖਿਆ, ਜਿਹੜੇ ਘਰ ਬੈਠੇ ਆ, ਜਿਹੜੇ ਫਰੀਡਮ ਇਹ ਮੰਨਦੇ ਆ ਕਿ ਸਾਡਾ ਫਰੀਡਮ ਹੈ ਕਿ ਅਸੀਂ ਬਾਹਰ ਜਾਣਾ ਸੀ, ਘੁੰਮਣਾ ਫਿਰਨਾ ਔਰ ਅਸੀਂ ਆਜ਼ਾਦ ਮੁਲਕ 'ਚ ਹਾਂ, ਤਾਂ ਫਿਰ ਉਹਨੂੰ ਜਿਹੜੀ ਸੱਟ ਵੱਜਦੀ, ਉਹਨੂੰ ਜਿਹੜੀ ਢਾਹ ਲੱਗਦੀ ਹੈ, ਲੋਕਾਂ 'ਚ ਪੈਨਿਕ ਕ੍ਰੀਏਟ ਹੁੰਦਾ। ਸੋ ਕਮੈਂਟਸ ਆ ਰਹੇ ਨੇ ਕਿ ਜਿਹੜੇ ਸਾਡੀਆਂ ਸਰਕਾਰਾਂ ਆ ਉਹ ਤਾਂ ਵੀਡੀਓ ਕਾਲਾਂ ਤੇ ਬਿਜ਼ੀ ਆ। ਬਿਲਕੁਲ ਗੱਲ ਸਹੀ ਹੈ, ਸੁਚੇਤ ਉਹਨਾਂ ਨੂੰ ਰਹਿਣ ਦੀ ਲੋੜ ਹੈ, ਕਿਉਂਕਿ ਇਹ ਗੱਲ ਸੁਣਨ ਚ ਆਉਂਦੀ ਹੈ ਕਿ ਅਸਲਾ ਭਰਿਆ ਪਿਆ, ਨਜਾਇਜ਼ ਅਸਲਾ ਬਹੁਤ ਭਰਿਆ ਪਿਆ ਤੇ ਨਜਾਇਜ਼ ਅਸਲਾ ਲੋਕਾਂ ਦੇ ਪੁੱਤ ਮਰਵਾਏਗਾ, ਨਜਾਇਜ਼ ਅਸਲਾ ਲੋਕਾਂ ਨੂੰ ਤੰਗ ਕਰੇਗਾ, ਇਹ ਗੱਲ ਸੁਣਨ ਚ ਆਉਂਦੀ ਹੈ। ਤਾਂ ਪੁਲਿਸ ਹੁਣ ਜਿਹੜਾ ਆ ਪੂਰਾ ਖੋਜ ਕਰ ਰਹੀ ਹੈ ਔਰ ਉਮੀਦ ਕਰਦੇ ਆ ਬਹੁਤ ਜਲਦੀ ਜਿਹੜੇ ਦੋਸ਼ੀ ਨੇ ਉਹ ਫੜੇ ਜਾਣਗੇ ਔਰ ਪੁਲਿਸ ਸਕਸ਼ਮ ਹੈ, ਪੁਲਿਸ ਨੇ ਪਹਿਲਾਂ ਵੀ ਦੋਸ਼ੀ ਫੜ ਲਏ ਸੀ, ਤਾਂ ਉਮੀਦ ਕਰਦੇ ਆ ਜਲਦ ਤੋਂ ਜਲਦ ਇਸ ਗੱਲ ਦੇ ਉੱਤੋਂ ਘੁੰਡ ਚੁਕਾਈ ਹੋਵੇਗੀ ਕਿ ਇਹ ਧਮਾਕੇ ਦਾ ਦਾਰ ਜਿਹੜੀ ਸਮੱਗਰੀ ਹੈ ਇਹ ਕਿਸ ਚੀਜ਼ ਦਾ ਧਮਾਕਾ ਹੋਇਆ, ਕਿਉਂਕਿ ਇਹ ਅੰਦਰੋਂ ਤਾਂ ਕੋਈ blast ਨਹੀਂ ਹੋਇਆ, ਕਿਉਂਕਿ ਠੇਕੇ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਠੇਕੇ ਦੇ ਅੰਦਰ ਪ੍ਰੋਪਰ ਲਾਈਟ ਸੀ। ਆਪਾਂ ਇਹ ਵੀ ਨਹੀਂ ਕਹਿ ਸਕਦੇ ਕੋਈ ਕਿ ਕੋਈ ਸ਼ਾਰਟ ਸਰਕਟ ਹੋਇਆ ਜਾਂ ਇਲੈਕਟ੍ਰਿਸਿਟੀ ਨਾਲ ਕੋਈ ਧਮਾਕਾ ਹੋਇਆ। ਤਾਂ ਚੀਜ਼ ਸਿੱਟੀ ਗਈ ਹੈ, ਚੀਜ਼ ਕਿਹੜੀ ਸਿੱਟੀ ਗਈ ਹੈ ਇਸ ਗੱਲ ਦੀ ਪੁਸ਼ਟੀ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕਰੇਗਾ। ਤਾਂ ਮੈਂ ਇੱਕ ਵਾਰੀ ਕਮੈਂਟਸ ਜਿਹੜੇ ਆ ਰਹੇ ਨੇ ਉਹ ਮੈਂ ਜ਼ਰੂਰ ਪੜ੍ਹ ਦਿੰਦਾ। ਅਨਫੋਰਚੂਨੇਟ ਕਹਿ ਰਹੇ ਨੇ ਲੋਕ ਔਰ ਜੀ। ਪੀਟਰ ਜੀ ਵੀ ਕਮੈਂਟ ਕਰ ਰਹੇ ਨੇ, ਪੀਟਰ ਜੀ ਯੂਕੇ ਤੋਂ ਕਮੈਂਟ ਕਰ ਰਹੇ ਨੇ, ਸਾਡੇ ਭਰਾ ਨੇ। ਉਹ ਕਹਿ ਰਹੇ ਨੇ ਕਿ this is really very unfortunate, Punjab ਦਾ ਮਾਹੌਲ ਇਸ ਤਰੀਕੇ ਖਰਾਬ ਨਹੀਂ ਹੋਣਾ ਚਾਹੀਦਾ, ਖਾਸ ਕਰਕੇ ਸਾਡੇ ਨਵਾਂ ਸ਼ਹਿਰ ਦਾ। ਪੀਟਰ ਜੀ ਮੇਰੇ ਨਾਲ ਹੀ ਬੈਠੇ ਨੇ, ਫਿਰ ਵੀ ਕਮੈਂਟ ਕਰ ਰਹੇ ਨੇ। ਪੀਟਰ ਫਰੋਮ ਹੰਸਰੋਂ, ਪੀਟਰ ਐਂਡ ਸਰਕਾਰ। ਦੇਖੋ, ਲੋਕ ਕਮੈਂਟ ਕਰ ਰਹੇ ਨੇ, ਆਪਣੀ ਭੜਾਸ ਕੱਢ ਰਹੇ ਨੇ। ਇਹ ਵੀ ਦੱਸਿਆ ਜਾ ਰਿਹਾ, ਕਹਿੰਦੇ ਕਿ ਆਵਾਜ਼ ਇੰਨੀ ਜ਼ਬਰਦਸਤ ਸੀ, ਦੀਸ਼ੂ ਮਾਨ ਕਹਿ ਰਹੇ ਨੇ, ਆਵਾਜ਼ ਇੰਨੀ ਕਹਿੰਦੇ ਜ਼ਬਰਦਸਤ ਸੀ, ਤੇਜ਼ ਸੀ ਕਿ ਇਉਂ ਪ੍ਰਤੀਤ ਹੋ ਰਿਹਾ ਸੀ ਜਿਵੇਂ ਬੰਬ ਡਿੱਗਿਆ। ਲੋਕ ਕਹਿ ਰਹੇ ਨੇ ਕਿ ਗੈਂਗਸਟਰਵਾਦ ਵੱਧਦਾ ਨਜ਼ਰ ਆ ਰਿਹਾ। ਬਲਵੀਰ ਸਿੰਘ ਥਾਂਦੀ ਕਹਿ ਰਹੇ ਨੇ ਹੁਣ ਪੂਰੇ ਪੰਜਾਬ ਵਿੱਚ ਨਵਾਂਸ਼ਹਿਰ ਹੈਡਲਾਈਨ ਤੇ ਹੈ। ਨਵਾਂਸ਼ਹਿਰ ਦੇਖੋ ਜੀ ਸੈਂਸਿਟਿਵ ਏਰੀਆ ਬਣਦਾ ਜਾ ਰਿਹਾ ਬਲਵੀਰ ਜੀ, ਔਰ ਇਹ ਚਿੰਤਾ ਦਾ ਵਿਸ਼ਾ। ਮੈਂ ਪਹਿਲੇ ਹੀ ਕਹਿ ਕੇ ਹਟਿਆ ਕਿ ਇਹ ਕੋਈ ਚੇਤਾਵਨੀ ਹੈ। ਤਾਂ ਸੂਰੀ ਸਾਹਿਬ, ਦਿਨ ਵਿੱਚ ਵੀ ਲੋਕ ਘਰੋਂ ਨਿਕਲਣ ਤੋਂ ਡਰਦੇ ਆ, ਟਾਈਮ ਵਿੱਚ ਮਾਹੌਲ ਹੀ ਬਹੁਤ ਖਰਾਬ ਹੋ ਗਿਆ। ਦੇਖੋ, ਜੇ ਭੈਣਾਂ ਵਿਚਾਰੀਆਂ ਬੀਬੀਆਂ ਬਾਲੀਆਂ ਪਾ ਕੇ ਜਾਂਦੀਆਂ, ਕੰਨ ਤੋਂ ਤੱਕ ਲਾਹ ਕੇ ਲੈ ਜਾਂਦੇ ਆ। ਅੱਗੇ ਕਰਨੇ ਇੰਗਲੈਂਡ, ਚਲੋ ਕਿ ਧਮਾਕਾ ਜਿਹੜਾ ਲਵਪ੍ਰੀਤ ਜੀ, ਇਹ ਜੋ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਹੈ, ਬੀਰੋਵਾਲ ਤੋਂ ਜਦੋਂ ਜਾਡਲੇ ਨੂੰ ਜਾਂਦੇ ਆ, ਟੀ ਪੁਆਇੰਟ ਤੋਂ ਥੋੜਾ ਅੱਗੇ ਜਾ ਕੇ ਇਹ ਜਿਹੜਾ ਠੇਕਾ ਆ, ਢਾਬਾ ਨਹੀਂ ਠੇਕਾ, ਤੇ ਅਹਾਤੇ ਦੇ ਵਿਚਕਾਰ ਇੱਕ ਕੰਧ ਹੈ, ਉੱਥੇ ਜਿਹੜਾ ਧਮਾਕਾ ਹੋਇਆ। ਪੰਜਾਬ ਦਾ ਕਹਿੰਦੇ ਜੇਕਰ ਪੰਜਾਬ ਤੋਂ ਪੰਜਾਬ ਤੋਂ ਕਹਿੰਦੇ ਬਾਹਰ ਜਾ ਕੇ ਵੀ ਆਪਣੇ ਦਾ ਫਿਕਰ। ਧੰਨਵਾਦ ਜੀ। ਦੇਖੋ, ਆਪਣਾ ਬੇਸ ਤਾਂ ਪੰਜਾਬ 'ਚ ਹੀ ਹੈ ਨਾ, ਬੇਸ ਤਾਂ ਨਵਾਂ ਸ਼ਹਿਰ 'ਚ ਹੀ ਹੈ, ਆਉਣਾ ਤਾਂ ਮੁੜ ਕੇ ਉੱਥੇ ਹੀ ਆ। ਉਮੀਦ ਕਰਦੇ ਹਾਂ ਕਿ ਸੂਰੀ ਸਾਹਿਬ ਪ੍ਰਸ਼ਾਸਨ ਤੋਂ ਕੁਝ ਵਧੀਆ ਐਕਸ਼ਨ ਲਵੇ ਪ੍ਰਸ਼ਾਸਨ, ਕੀ ਅੱਗੇ ਤੋਂ ਵੀ ਕੋਈ ਮਾਹੌਲ ਖਰਾਬ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ। ਦੇਖੋ ਬਲਵਿੰਦਰ ਜਾਂਗੜਾ ਜੀ, ਇਹ ਜਾਣ ਕੇ ਮਾਹੌਲ ਨੂੰ ਟੈਂਸ ਕਰਨ ਦੀ ਕੋਸ਼ਿਸ਼ ਹੈ, ਜਾਣ ਬੁੱਝ ਕੇ। ਬਲਵੀਰ ਥਾਂਦੀ ਜਿਹੜੇ ਨੇ ਉਹ ਜੁੜ ਚੁੱਕੇ ਨੇ ਸਾਡੇ ਨਾਲ ਦੂਜੇ ਫੋਨ ਤੇ ਕਾਲ ਤੇ, ਪਰ ਜਾਣ ਕੇ ਮਾਹੌਲ ਨੂੰ ਟੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ। ਇਹਦੇ ਨਾਲ ਫਿਰ ਲੋਕਾਂ 'ਚ ਡਰ ਪਾਇਆ ਜਾਂਦਾ। ਡਰ ਲੋਕਾਂ ਨੂੰ ਜਦੋਂ ਡਰ ਫੈਲ, ਬੇਸਿਕਲੀ ਹੁੰਦਾ ਕੀ ਹੈ ਕਿ ਜਦੋਂ ਡਰ ਬਣਾਇਆ ਜਾਂਦਾ, ਅਫੜਾ ਤਫੜੀ ਮੱਚਦੀ ਹੈ, ਸਹਿਮ ਦਾ ਮਾਹੌਲ ਬਣਦਾ, ਫਿਰ ਲੋਕਾਂ ਨੂੰ ਬਲੈਕਮੇਲ ਕਰਕੇ ਐਕਸਟੋਰਸ਼ਨ ਵੀ ਕੀਤਾ ਜਾਂਦਾ। ਤਾਂ ਜੜ ਕਈ ਵੇਲੇ ਇੱਥੇ ਪਈ ਹੁੰਦੀ ਹੈ ਕਿ ਧਮਾਕੇ ਕਰਨੇ ਆ, ਖਬਰਾਂ ਆਬਵੀਅਸਲੀ ਲੱਗਣੀਆਂ ਆ, ਤੇ ਜਦੋਂ ਡਰ ਪੈਣਾ ਫਿਰ ਲੋਕਾਂ ਨੂੰ ਬਲੈਕਮੇਲ ਕਰੋ, ਲੋਕਾਂ ਨੂੰ ਪਰੇਸ਼ਾਨ ਕਰੋ ਔਰ ਲੋਕਾਂ ਤੋਂ ਪੈਸਾ ਇਕੱਠਾ ਕਰੋ। ਪਰ ਹਾਲੇ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਇਹ ਕੋਈ ਨਿੱਜੀ ਰੰਜਿਸ਼ ਨਾ ਹੋਵੇ ਜਾਂ ਕਿਸੇ ਕੋਈ ਸ਼ਰਾਰਤ ਨਾ ਹੋਵੇ। ਹਾਲੇ ਇਸ ਗੱਲ ਨੂੰ ਅਸੀਂ ਪੁਸ਼ਟੀ ਇਹਦੀ ਕਰ ਨਹੀਂ ਸਕਦੇ। ਪੁਸ਼ਟੀ ਜਿਹੜੀ ਆ ਉਹ ਮਾਣਯੋਗ ਪ੍ਰਸ਼ਾਸਨ ਕਰੇਗਾ, ਪੁਲਿਸ ਪ੍ਰਸ਼ਾਸਨ ਕਰੇਗਾ, ਔਰ ਸਾਨੂੰ ਪੁਲਿਸ ਪ੍ਰਸ਼ਾਸਨ ਤੇ ਉਮੀਦ ਹੈ, ਪਹਿਲਾਂ ਵੀ ਉਹਨਾਂ ਨੇ ਅਜਿਹੇ ਕੇਸ ਜਿਹੜੇ ਆ ਆਪਣੇ ਏਰੀਆ 'ਚ ਜਲਦੀ ਸੋਲਵ ਕੀਤੇ ਆ, ਔਰ ਉਮੀਦ ਕਰਦੇ ਆ ਇਸ ਕੇਸ ਨੂੰ ਵੀ ਜਲਦੀ ਸੋਲਵ ਕਰਨਗੇ, ਕਿਉਂਕਿ ਲੋਕਾਂ ਦੇ ਜਦੋਂ ਮਨਾਂ 'ਚ ਸਵਾਲ ਉੱਠਦੇ ਆ, ਉਸ ਸਵਾਲਾਂ ਦੇ ਜਵਾਬ ਮਿਲਣੇ ਬਹੁਤ ਜ਼ਰੂਰੀ ਔਰ ਜਵਾਬ ਜਿਹੜੇ ਆ ਪ੍ਰਸ਼ਾਸਨ ਕੋਲ ਹੁੰਦੇ ਆ। ਟੈਕਨੀਕਲ ਟੀਮਸ, ਐਕਸਪਰਟ ਟੀਮਸ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ, ਤੁਰੰਤ ਜਿਹੜੀ ਕਾਰਵਾਈ ਸ਼ੁਰੂ ਹੋ ਗਈ ਹੈ ਔਰ ਉਮੀਦ ਕਰਦੇ ਜਲਦੀ ਪਤਾ ਲੱਗੇਗਾ ਕਿ ਜਿਹੜਾ ਵਿਸਫੋਟ, ਜਿਹੜਾ ਇਹ ਧਮਾਕਾ ਹੋਇਆ, ਇਹ ਕੀ ਸਮੱਗਰੀ ਸੀ, ਕਿਹਦੇ ਨਾਲ ਧਮਾਕਾ ਕੀਤਾ ਗਿਆ। ਇਲੈਕਟ੍ਰਿਸਿਟੀ ਨਾਲ ਇਹ ਨਹੀਂ ਕਹਿ ਸਕਦੇ ਕਿ ਕੋਈ ਸ਼ਾਰਟ ਸਰਕਟ ਹੋਇਆ, ਕਿਉਂਕਿ ਬਿਜਲੀ ਜਿਹੜੀ ਹੈ ਉਹ ਠੇਕੇ ਤੇ ਇਸ ਸਮੇਂ ਪ੍ਰੋਪਰ ਚੱਲ ਰਹੀ ਹੈ। ਸੋ ਆਉਣ ਵਾਲੇ ਦਿਨਾਂ 'ਚ ਜਾਂ ਆਉਣ ਵਾਲੇ ਕੁਝ ਘੰਟਿਆਂ 'ਚ ਜਿੱਦਾਂ ਹੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਪਹੁੰਚੇਗੀ, ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਹਰਜਿੰਦਰ ਬਟਵਾਲ ਕਰਨੇ, ਸੂਰੀ ਸਾਹਿਬ ਰੇਲਵੇ ਰੋਡ ਦੀ ਯਾਦ ਤਾਂ ਤੁਹਾਨੂੰ ਬਹੁਤ ਆਉਂਦੀ ਹੋਵੇਗੀ। ਦੇਖੋ ਭਾਈ ਜੀ, ਇੱਕ ਗੱਲ ਕਹਿ ਦਿੰਨਾ, ਦੇਤੇ ਲੀਡਰਾਂ ਨੂੰ ਡੇਢ ਸਾਲ ਹੋਰ ਦੇਤਾ, ਡੇਢ ਸਾਲ ਅਠਾਰਾਂ ਮਹੀਨੇ ਦੇਤੇ ਲੀਡਰਾਂ ਨੂੰ, ਕਰ ਲੈਣ ਜਿੰਨਾ ਪਰੇਸ਼ਾਨ ਕਰਨਾ, ਨਹੀਂ ਤਾਂ ਫਿਰ ਮੈਦਾਨ ਚ ਉਤਰ ਕੇ ਬਣਾ ਕੇ ਦਿਖਾਵਾਂਗੇ। ਕਿਉਂ ਪੀਟਰ ਬਾਈ, ਚੱਕ ਦਿਆਂਗੇ ਕੰਮ।
ਬਿਲਕੁਲ ਬਿਲਕੁਲ। ਚੱਕ ਦੇ ਫੱਟੇ।
ਯੂਕੇ ਤੋਂ ਸਪੋਰਟ ਹੈਗੀ ਪੂਰੀ,
ਯੈਸ, ਹੰਡਰਡ ਪਰਸੈਂਟ।
ਕੈਨੇਡਾ ਤੋਂ ਸਪੋਰਟ ਹੈਗੀ ਆ, ਅਮਰੀਕਾ ਤੋਂ ਹੈਗੀ ਆ, ਯੂਕੇ ਤੋਂ ਵੀ ਸਪੋਰਟ ਹੈਗੀ ਆ। ਚੱਕ ਦਿਆਂਗੇ ਕੰਮ। ਦੇਤਾ ਟਾਈਮ, ਲੈ ਲੈਣ ਜਿਹੜੇ ਦੋ ਤਿੰਨ ਲੀਡਰ ਆਪਸ ਚ ਲੜੀ ਜਾਂਦੇ ਆ, ਲੈ ਲੈਣ ਟਾਈਮ। ਜਿਹਨੇ ਖਰਾਬ ਕਰਨਾ ਉਹ ਖਰਾਬ ਕਰ ਲਵੇ, ਜਿਹਨੇ ਜਿਹਦੇ ਕੋਲ ਬਣਾ ਨਹੀਂ ਹੁੰਦਾ ਉਹ ਵੀ ਜ਼ੋਰ ਲਾ ਲਵੇ, ਜਿਹਨੇ ਖਰਾਬ ਕਰਨਾ, ਜਿਹੜਾ ਚਾਹੁੰਦਾ ਹੀ ਨਹੀਂ ਬਣੇ ਉਹ ਜ਼ੋਰ ਲਾ ਲਵੇ, ਜਿਹੜਾ ਜਿਹਦੇ ਜਿਹਦੇ ਪੈਰਾਂ 'ਚ ਜਾਨ ਹੀ ਹੈ ਨਹੀਂ, ਜਿਹਦੇ ਕੋਲ ਬਣਦਾ ਹੀ ਕੱਖ ਨਹੀਂ, ਉਹ ਵੀ ਜ਼ੋਰ ਲਾ ਕੇ ਦੇਖ ਲਵੇ। ਨਹੀਂ ਹੋਊਗਾ ਤਾਂ ਬਣਾ ਕੇ ਦਿਖਾਵਾਂਗੇ, ਔਰ ਇਹੋ ਜਿਹਾ ਬਣਾ ਕੇ ਦਿਖਾਵਾਂਗੇ ਨਾ, ਯਾਦ ਰੱਖਿਓ ਤੁਹਾਡੇ ਭਰਾ ਦਾ ਤੁਹਾਨੂੰ ਵਚਨ ਹੈ, ਰੱਬ ਤੋਂ ਡਰ ਕੇ, ਅਹੰਕਾਰ 'ਚ ਨਹੀਂ। ਇਮਾਨਦਾਰ ਬੰਦਾ ਥੋੜਾ ਗਰੂਰ ਨਾਲ ਗੱਲ ਕਰਦਾ ਹੁੰਦਾ, ਰੱਬ ਤੋਂ ਡਰ ਕੇ ਕਹਿੰਦੇ ਆ, ਐਦਾਂ ਤਾਂ ਸ਼ਹਿਰ ਨੂੰ ਸੋਨੇ ਵਰਗਾ ਬਣਾ ਦਿਆਂਗੇ ਨਾ ਆਉਣ ਵਾਲੇ ਸਮੇਂ 'ਚ, ਤੁਸੀਂ ਕਹੋਗੇ ਕਿ ਹਾਂ ਸਾਡੇ ਭਰਾ ਨੇ ਕੁਝ ਕਿਹਾ ਸੀ ਤਾਂ ਕਰਕੇ ਦਿਖਾਇਆ ਸੀ। ਔਰ ਉਹਦੇ ਲਈ ਹੁਣ ਮੈਂ ਇੰਡੀਆ ਕੇ ਕੰਮ ਸ਼ੁਰੂ ਕਰ ਦੇਣਾ, ਕਿਉਂਕਿ ਮੈਨੂੰ ਕੁਝ ਸਟੈਪ ਲੈਣੇ ਪੈਣੇ ਆ। ਜਦੋਂ ਮੈਂ ਸਟੈਪ ਲੈ ਲਏ, ਫਿਰ ਆਉਣ ਵਾਲੇ ਸਮੇਂ 'ਚ ਮੈਂ ਤੁਹਾਡੇ ਲਈ ਕੰਮ ਕਰ ਸਕਦਾ ਔਰ ਮੈਂ ਕੰਮ ਕਰਕੇ ਦਿਖਾਊਂਗਾ। ਬਹੁਤ ਬਹੁਤ ਸ਼ੁਕਰੀਆ। ਉਮੀਦ ਕਰਦੇ ਹਾਂ ਪ੍ਰਸ਼ਾਸਨ ਜਲਦੀ ਇਹ ਜਿਹੜੀ ਕੁੰਡੀ ਅੜੀ ਹੋਈ ਹੈ ਇਹਨੂੰ ਸਾਡੇ ਸਾਹਮਣੇ ਖੋਲੇਗੀ, ਕੁੰਡ ਚਕਾਈ ਹੋਵੇਗੀ, ਪਤਾ ਲੱਗੇਗਾ ਕਿਹੜੀ ਸਮੱਗਰੀ ਸੀ ਤੇ ਕਿਹਨਾਂ ਨੇ ਇਹ ਧਮਾਕਾ ਜਿਹੜਾ ਉਹ ਕੀਤਾ। ਤੁਸੀਂ ਤੰਦਰੁਸਤ ਰਹੋ, ਠੀਕ ਰਹੋ, ਆਪਣੇ ਘਰ 'ਚ ਰਹੋ ਔਰ ਸੁਚੇਤ ਰਹੋ ਤੇ ਚੌਕਸ ਰਹੋ। ਘਰੋਂ ਬਾਹਰ ਨਿਕਲਦੇ ਆ ਚੌਕਸ ਰਹੋ। ਮੈਂ ਇੱਥੇ ਯੂਕੇ ਆ, ਮੈਂ ਆ ਸਾਡਾ ਭਰਾ ਪੀਟਰ, ਇਹ ਮੈਨੂੰ ਇੱਥੇ ਵੀ ਚੌਕਸ ਕਰਦਾ, ਕਹਿੰਦਾ ਇੱਥੇ ਵੀ ਸਨੈਚਿੰਗ ਵਾਲੇ ਬਹੁਤ ਆ। ਸੋ ਇਹ ਫੀਨੋਮੀਨਾ ਜਿਹੜਾ ਵਰਲਡ ਵਾਈਡ ਹੀ ਚੱਲ ਰਿਹਾ, ਸਨੈਚਰਸ ਹੋਣ, ਡਰੱਗ ਡੀਲਰਸ ਹੋਣ, ਜਾਂ ਕਹਿ ਲਈਏ ਕਿ ਜਿਹੜੇ ਚਿੱਟਾ ਪੀਣ ਵਾਲੇ ਨਸ਼ੇੜੀ ਆ, ਇਹ ਪੂਰੀ ਇਹਨਾਂ ਨੇ ਵਰਲਡ 'ਚ ਹੀ ਇਹਨਾਂ ਦਾ ਕਹਿਰ ਹੈ। ਸੋ ਇਸ ਕਰਕੇ ਜਿੱਥੇ ਵੀ ਹੋ ਸੁਚੇਤ ਰਹੋ, ਚੌਕਸ ਰਹੋ ਔਰ ਰਲ ਮਿਲ ਕੇ ਅਸੀਂ ਆਪਣੇ ਸ਼ਹਿਰ ਨੂੰ ਸੁਧਾਰ ਲਾਂਗੇ। ਹਿੰਮਤ ਦੇਖੋ ਸੂਰੀ ਸਾਹਿਬ ਲੋਕਾਂ ਦੀ ਕਿੱਦਾਂ ਖੁੱਲੀ ਜੀ, ਗੱਲ ਤਾਂ ਉਹੀ ਹੈ ਨਾ ਜੀ, ਗੱਲ ਉਹੀ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।